ਕੀ Diljit ਦੀ ਕਾਮਯਾਬੀ ਪਿੱਛੇ ਰੱਬ ਹੈ ਜਾਂ ਫਿਰ ਸ਼ੈਤਾਨ? ਕੀ Diljit ਨੇ ਆਪਣੀ ਰੂਹ ਸ਼ੈਤਾਨ ਨੂੰ ਵੇਚ ਦਿੱਤੀ? ਲੋਕ ਬਹੁਤ ਗੁੱਸੇ 'ਚ ਨੇ, ਕਹਿੰਦੇ Naseeb ਨੇ ਗੱਲ ਗਲਤ ਕਹਿਤੀ। ਦੋਸਾਂਝ ਕਲਾਂ ਵਾਲੇ ਕਹਿ ਰਹੇ ਕਿ Naseeb ਨੇ ਪੁੱਠਾ ਪੰਗਾ ਲੈ ਲਿਆ ਹੈ।
ਮੈਂ ਮੈਂ ਉਹਨੂੰ ਭਗਵਾਨ ਦੀ ਪੂਜਾ ਕਰਦੇ ਨੂੰ ਮੈਂ ਦੇਖਿਆ ਹੋਇਆ, ਉਹਨੇ ਸ਼ੈਤਾਨ ਦੀ ਪੂਜਾ ਕਰਦੇ ਨੂੰ ਦੇਖਿਆ। ਜੇ ਉਹਦੇ ਕੋਲ ਸੋਲਿਡ ਸਬੂਤ ਹੈ ਤਾਂ ਉਹ ਇਹੋ ਜਿਹੀ ਗੱਲਬਾਤ ਕਰੇ। ਮੈਂ ਕੋਈ Naseeb ਦਾ ਵਿਰੋਧੀ ਨਹੀਂ, ਮੈਂ ਤਾਂ ਵਿਚਾਰੇ ਨੂੰ ਜਾਣਦਾ ਵੀ ਹੈ ਨਹੀਂਗਾ। Naseeb ਜੀ
ਆਹੀ ਤਾਂ ਚੱਕਰ ਆ, ਉਹਨਾਂ ਨੂੰ ਜਾਣਦਾ ਨਹੀਂ ਕੋਈ।
ਬੋਲੇ ਸੋ ਨਿਹਾਲ ਦਾ ਰਾ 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 ਰਾ। ਸੋ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਹੈ ਤਾਂ ਜੋਸ਼ ਭਰਨ ਵਾਲਾ ਹੈ। ਤੁਸੀਂ ਤਾਂ ਡਾਂਸ ਕਰਾਉਣ ਲੱਗੇ ਹੋਏ ਹੋ। ਜਿਹੜਾ Diljit ਹੈ ਉਹਦੀ ਜਿਹੜੀ ਪੋਜੀਸ਼ਨ ਇੱਥੇ ਆ। ਹੁਣ ਤੁਸੀਂ ਨੋਕੀਆ ਦੇ ਤੇਤੀ ਦਸ ਦੇ ਵਿੱਚ ਜੀਓ ਦੀ ਫਾਈਵ ਜੀ ਚਲਾਓਗੇ ਤਾਂ ਚੱਲਣੀ ਨਹੀਂ ਹੈਗੀ।
ਸਾਰੇ ਪਿੰਡ ਵਾਲੇ ਇੱਕ ਵਾਰੀ ਦੱਸ ਦਿਓ ਵੀ Diljit ਦੇ ਨਾਲ ਹੋ ਤੁਸੀਂ।
ਬਿਲਕੁਲ।
ਪਿੰਡ ਵਾਲੇ ਕਹਿੰਦੇ ਵੀ Diljit ਦੇ ਨਾਲ ਆ।
ਸੋ
ਕਿਸਾਨ ਅੰਦੋਲਨ ਘੋਲ ਆਪਾਂ ਇਕੱਠਿਆਂ ਲੜਿਆ, ਉਹ 'ਚ Diljit ਨੇ ਸਵਾ ਕਰੋੜ ਰੁਪਇਆ ਭੇਜਿਆ।
ਸਵਾ ਕਰੋੜ ਰੁਪਇਆ।
Naseeb ਸਾਹਿਬ ਨੇ ਕਿੰਨੇ ਕੁ ਭੇਜੇ ਹੋਣਗੇ?
ਇਹ ਹੁਣ Naseeb ਸਾਹਿਬ ਨੂੰ ਪੁੱਛੂ ਜੇ ਉਹਨਾਂ ਦੇ ਨਸੀਬਾਂ 'ਚ ਹੋਊਗਾ। ਮਾਫ ਕਰਨਾ Naseeb ਜੀ, ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਵਿਦਆਊਟ ਕੰਟਰੋਵਰਸੀ ਤੋਂ ਵਿਦਆਊਟ ਕੰਟਰੋਵਰਸੀ ਤੋਂ ਬਾਬਾ ਨਾਨਕ ਤੁਹਾਨੂੰ Diljit ਨਾਲੋਂ ਵੀ ਜ਼ਿਆਦਾ ਹਿੱਟ ਕਰੇ ਔਰ ਤੁਸੀਂ ਪਰਮਾਤਮਾ ਦੇ ਨਾਲ ਲੱਗੇ ਰਹੋ।
ਤੁਸੀਂ ਇਦਾਂ ਦਾ ਕੰਮ ਕਰੋ।
ਅੱਜ ਮੈਂ ਪਹਿਲੀ ਵਾਰੀ ਖੁੱਲ੍ਹ ਕੇ ਬੋਲਿਆ Diljit ਦੇ ਬਾਰੇ, ਉਹ ਵੀ ਤਦ ਬੋਲਿਆ ਕਿ ਯਾਰ ਜੇ ਅੱਜ ਅਸੀਂ ਪਿੰਡ ਵਾਲੇ ਉਹਦੇ ਨਾਲ ਨਾ ਖੜੇ ਹੋਏ, ਜੇ ਅੱਜ ਅਸੀਂ ਮੂੰਹ ਦੇ ਵਿੱਚ ਘੁੰਗਰੀਆਂ ਪਾ ਕੇ ਬਹਿ ਜਾਈਏ ਤਾਂ ਉਹਨੂੰ ਉਹਨੂੰ ਫਿਰ ਕੀ ਉਹਨੂੰ ਦੁੱਖ ਹੋਊਗਾ ਕਿ ਮੇਰਾ ਪੇਂਡੂ ਵੀ ਨਹੀਂ ਬੋਲਿਆ ਮੇਰੇ ਹੱਕ 'ਚ ਕੋਈ। ਮੈਂ ਕਹਿੰਦਾ ਅਸੀਂ ਹਿੱਕ ਠੋਕ ਕੇ Diljit ਦੇ ਨਾਲ ਹੈ।
ਦੋਸਾਂਝਾਂ ਵਾਲਾ ਨਾਮ ਦਿਲਾਂ ਉੱਤੇ ਛਪਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਕੀ Diljit ਦੀ ਕਾਮਯਾਬੀ ਪਿੱਛੇ ਰੱਬ ਹੈ ਜਾਂ ਫਿਰ ਸ਼ੈਤਾਨ? ਕੀ Diljit ਨੇ ਆਪਣੀ ਰੂਹ ਸ਼ੈਤਾਨ ਨੂੰ ਵੇਚ ਦਿੱਤੀ? ਬਹੁਤ ਜ਼ਿਆਦਾ ਕੰਟਰੋਵਰਸੀ ਚੱਲ ਰਹੀ ਕਿਉਂਕਿ Naseeb ਲਗਾਤਾਰ ਲਿਖ ਰਹੇ ਨੇ Diljit ਬਾਰੇ। ਅੱਜ ਅਸੀਂ ਦੋਸਾਂਝ ਕਲਾਂ 'ਚ ਹਾਂ। ਇਹ ਪਿੱਛੇ ਜੋ ਤੂੰ ਘਰ ਦੇਖ ਰਹੇ ਹੋ ਤੁਸੀਂ, ਇਹ Diljit ਦਾ ਇਹ Diljit ਦਾ ਘਰ ਹੈ। ਤੁਸੀਂ ਦੇਖ ਸਕਦੇ ਹੋ ਕਿ ਤਸਵੀਰ ਵੀ Diljit ਦੀ ਲੱਗੀ ਹੋਈ। ਇਹ ਉਹਨਾਂ ਦਾ ਜੱਦੀ ਘਰ। ਲੋਕ ਬਹੁਤ ਗੁੱਸੇ 'ਚ ਨੇ, ਕਹਿੰਦੇ Naseeb ਨੇ ਗੱਲ ਗਲਤ ਕਹਿਤੀ। ਦੋਸਾਂਝ ਕਲਾਂ ਵਾਲੇ ਕਹਿ ਰਹੇ ਕਿ Naseeb ਨੇ ਪੁੱਠਾ ਪੰਗਾ ਲੈ ਲਿਆ ਹੈ ਕਿਉਂਕਿ Diljit ਇਹੋ ਜਿਹੇ ਨਹੀਂ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਰਣਵੀਰ ਬਾਈ ਨੇ, ਉਹ ਖੁਦ ਵੀ ਗਾਇਕ ਨੇ ਤੇ Diljit ਦੇ ਨਾਲ ਬਹੁਤ ਪਿਆਰ। ਰਣਬੀਰ ਬਾਈ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ?
ਭਾਜੀ, ਕੀ ਹਾਲ ਚਾਲ ਨੇ ਜੀ? ਠੀਕ ਠਾਕ ਹੋ?
ਬਹੁਤ ਵਧੀਆ ਬਾਈ, ਚੜ੍ਹਦੀ ਕਲਾ। ਬੜਾ ਰੌਲਾ ਪਿਆ ਹੋਇਆ ਸੋਸ਼ਲ ਮੀਡੀਆ ਤੇ, Naseeb ਕਹਿੰਦਾ ਵੀ Diljit ਨੇ ਆਪਣੀ ਰੂਹ ਸ਼ੈਤਾਨ ਨੂੰ ਵੇਚਤੀ।
ਦੇਖੋ, Naseeb ਵੀਰ ਨੂੰ ਮੈਂ ਫਸਟ ਟਾਈਮ ਦੇਖਿਆ ਕੱਲ, ਉਹਨਾਂ ਨੂੰ ਦੇਖਿਆ ਚੈਨਲ ਦੇ ਉੱਤੇ। Diljit dosanjh ਨੂੰ ਇਕੱਲੇ ਪੰਜਾਬ ਦੇ ਨਹੀਂ, ਇਕੱਲੇ ਭਾਰਤ ਦੇ ਨਹੀਂ, ਉਹਨੂੰ ਇਕੱਲੇ ਯੂਰਪ ਦੇ ਨਹੀਂ, ਪੂਰੇ ਵਰਲਡ ਦੇ ਵਿੱਚ Diljit diljit dosanjh ਦਾ ਨਾਮ ਹੈ। ਉਹਨੇ ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ, ਸਾਨੂੰ ਮਾਣ ਹੈ ਆਪਣੇ ਛੋਟੇ ਵੀਰ ਤੇ। ਬਾਕੀ Naseeb ਹੋਰਾਂ ਨੇ ਕਿਹਾ ਕਿ ਮੈਂ ਮੈਨੂੰ ਮਾੜਾ ਤੁਸੀਂ ਦੱਸਿਓ, ਫਿਰ ਮੈਂ ਜਵਾਬ ਦੇਣਾ ਤੁਹਾਨੂੰ।
ਉਹ ਕਹਿੰਦੇ ਵੀ Diljit ਜੋ ਹੈ ਉਹ ਇਲੂਮੀਨਾਤੀਆਂ ਦੇ ਗਰੁੱਪ ਦੇ ਵਿੱਚ ਸ਼ਾਮਲ ਹੋ ਗਿਆ, ਜੋ ਕਿ ਵੀ ਉਹਨੇ ਆਪਣੀ ਰੂਹ ਸ਼ੈਤਾਨ ਨੂੰ ਵੇਚਤੀ, ਸ਼ੈਤਾਨ ਦੇ ਇਸ਼ਾਰਿਆਂ ਉੱਤੇ Diljit ਕੰਮ ਕਰ ਰਿਹਾ ਹੈ। ਉਹਦੀ ਕਾਮਯਾਬੀ ਪਿੱਛੇ ਕਾਰਨ ਵੀ ਸ਼ੈਤਾਨ ਨੇ, ਕਿਉਂਕਿ ਕਹਿੰਦੇ ਵੀ Diljit ਨੂੰ ਵੱਡੇ ਮੌਕੇ ਜੋ ਮਿਲ ਰਹੇ ਉਹ illuminati ਗਰੁੱਪ ਹੀ ਦਵਾ ਰਿਹਾ।
ਨਹੀਂ, ਇਹ ਗੱਲ ਦਾ ਉਹਨਾਂ ਨੂੰ ਸ਼ੋਰ ਹੈ? ਉਹਨਾਂ ਨੇ ਦੇਖਿਆ ਉਹਨਾਂ ਦੇ ਨਾਲ, ਉਹਨਾਂ ਨੂੰ Naseeb ਨੇ ਦੇਖਿਆ ਉਹਨਾਂ ਨੂੰ, ਪੁਖਤਾ ਸਬੂਤ ਹੈ ਉਹਦੇ ਕੋਲ ਇਸ ਚੀਜ਼ ਦੇ। ਦੂਸਰੀ ਗੱਲ, ਜਿਹੜੀ ਗੱਲ ਕਹਿਣੀ ਕਿ ਸ਼ੈਤਾਨ ਦੀ ਪੂਜਾ, ਮੈਂ diljit dosanjh ਨੂੰ ਬਚਪਨ ਤੋਂ ਜਾਣਦਾ, ਉਹਦੇ ਤਿੰਨੇ ਤਿੰਨ ਉਮਰ ਦੇ ਪੜਾਅ ਮੈਂ ਦੇਖੇ ਨੇ, ਬਚਪਨ ਵਾਲਾ, ਟੀਨੇਜ ਵਾਲਾ ਤੇ ਹੁਣ ਉਹ ਮੈਚੁਰ ਹੋ ਚੁੱਕਿਆ। Diljit dosanjh ਉਹ ਹੈ ਜਿਸ ਵੇਲੇ ਉਹ ਬਾਰਾਂ ਤੇਰਾਂ ਸਾਲ ਦੀ ਉਮਰ ਦਾ ਸੀ, ਸਾਹਮਣੇ ਗੁਰੂ ਘਰ ਹੈ, ਮੈਂ ਤੁਹਾਨੂੰ ਉੱਥੇ ਵੀ ਲੈ ਕੇ ਚੱਲੂੰਗਾ। ਇਹ ਉਸ ਵੇਲੇ ਉਹ ਅਸੀਂ ਸ਼ਬਦ ਪੜ੍ਹਦੇ ਹੁੰਦੇ ਸੀਗੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੁੰਦੇ ਤੇ ਅਸੀਂ ਰਾਤ ਨੂੰ ਗਿਆਰਾਂ ਗਿਆਰਾਂ ਵਜੇ ਤੱਕ ਸ਼ਬਦ ਚੌਂਕੀ ਲਾਉਂਦੇ ਹੁੰਦੇ ਸੀ।
ਅੱਛਾ ਜੀ।
Diljit ਮੇਰੇ ਨਾਲੋਂ ਤਕਰੀਬਨ ਅੱਠ ਨੌਂ ਸਾਲ ਛੋਟਾ ਆ ਤੇ ਉਹ ਪਿੱਛੇ ਬੈਠ ਕੇ ਸ਼ਬਦ ਬੋਲਦਾ ਹੁੰਦਾ ਸੀ ਤੇ ਅਕਸਰ ਉਹ ਸ਼ਬਦ ਵੀ ਪੜ੍ਹਦਾ ਹੁੰਦਾ ਸੀ। ਏ ਐਸ ਕੰਗ ਸਾਹਿਬ ਦਾ ਗਾਣਾ ਗਾਉਂਦਾ ਹੁੰਦਾ ਸੀ, ਇਹ ਜ਼ਿੰਦਗੀ ਮੁੱਕਦੀ ਜਾਂਦੀ ਹੈ, ਜਾਨ ਮੇਰੀ ਸੁੱਕਦੀ ਜਾਂਦੀ ਹੈ, ਰਹੀ ਨਾ ਹੋਸ਼ ਟਿਕਾਣੇ ਤੇ, ਨਬਜ਼ ਮੇਰੀ ਰੁਕਦੀ ਜਾਂਦੀ ਹੈ। ਤੇ ਸੋਢੀ ਸਾਹਿਬ ਉਹਨਾਂ ਦੇ ਮਾਮਾ ਜੀ ਹੈ, ਉਹਨਾਂ ਦਾ ਸ਼ਬਦ ਗਾਉਂਦਾ ਹੁੰਦਾ ਸੀ ਕਿ ਅੰਮ੍ਰਿਤਸਰ ਵੱਲ ਜਾਂਦੇ ਰਾਹੀਓ ਜਾਣਾ ਗੁਰਦੁਆਰੇ ਵੀ। ਸ਼ੁਰੂ ਤੋਂ ਹੀ Diljit ਗੁਰੂ ਘਰ ਦੇ ਨਾਲ ਜੁੜਿਆ ਹੋਇਆ, ਗੁਰਬਾਣੀ ਨਾਲ ਪਿਆਰ ਕਰਨ ਵਾਲਾ, ਬਚਪਨ ਤੋਂ ਮੈਂ ਜਾਣਦਾ ਉਹਨੂੰ।
ਹੂੰ ਜੀ।
ਉਸ ਤੋਂ ਬਾਅਦ ਗੱਲ ਕਰਦੇ ਜੀ ਆਪਾਂ ਜਿਸ ਵੇਲੇ ਉਹ ਸਿੰਗਿੰਗ ਲਾਈਨ ਦੇ ਵਿੱਚ ਆਇਆ।
ਹੂੰ
ਕਰਨ ਜੀ, ਮੈਨੂੰ ਯਾਦ ਹੈ ਕਿ ਜਿਸ ਵੇਲੇ ਵਰਿੰਦਰ ਮੇਲਾ ਹੁੰਦਾ ਫਗਵਾੜੇ, ਉਸ ਹਾਂਜੀ ਮੈਂ ਹੋ ਜਾਂਦਾ, ਵਰਿੰਦਰ ਮੇਲਾ ਹੁੰਦਾ ਕਰਨ ਜੀ ਫਗਵਾੜੇ, ਉਸ ਵੇਲੇ ਸਰਬਜੀਤ ਚੀਮਾ ਜੀ ਦੀ ਸਟੇਜ ਚੱਲਦੀ ਪਈ ਸੀ ਤੇ ਮੈਂ ਉਸ ਵੇਲੇ ਰਣਜੀਤ ਰਾਣੇ ਦੇ ਨਾਲ ਹੁੰਦਾ ਸੀਗਾ।
ਖੜੇ ਹੋ ਜਾਓ ਜੀ।
ਉੱਥੇ ਪ੍ਰੋਗਰਾਮ ਚੱਲਦਿਆਂ ਤੇ ਕੁਛ ਬੰਦੇ Diljit ਨੂੰ ਮਿਲਣ ਗਏ।
ਹੂੰ
Diljit ਨੇ ਜੂਨ ਆਪਣਾ ਚਾਦਰ ਕੁੜਤਾ ਲਾਇਆ ਹੋਇਆ ਸੀ, ਪੱਗ ਬੰਨੀ ਹੋਈ ਸੀਗੀ ਤੇ ਫਿਰ ਉਹਨਾਂ ਨੂੰ Diljit ਆਪ ਗੱਡੀ ਦੇ ਵਿੱਚ ਬੈਠਾ ਐਵੇਂ ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ।
ਹੂੰ ਹੂੰ
ਮੈਂ ਕਿਹਾ ਨਹੀਂ ਕਿ ਮੈਂ ਝੂਠ ਬੋਲਦਾ, ਬਿਲਕੁਲ ਸੱਚਾਈ ਦੱਸ ਰਿਹਾ ਤੁਹਾਨੂੰ। ਸੁਖਮਨੀ ਸਾਹਿਬ ਦਾ ਪਾਠ ਕਰ ਰਿਹਾ ਸੀ, ਜਾਨੋ ਰਾਣੇ ਦਾ ਪ੍ਰੋਗਰਾਮ ਸੀ, ਰਣਜੀਤ ਰਾਣੇ ਦਾ। ਮੈਂ ਉਹ ਰਾਣਾ ਅਸੀਂ ਮਿਲਣ ਗਏ ਉੱਤਰ ਕੇ, ਰਾਣੇ ਦਾ ਪ੍ਰੋਗਰਾਮ ਸੀ, ਰਾਣੇ ਤੋਂ ਬਾਅਦ ਚ ਉਹਨਾਂ ਦਾ ਸੀ।
ਉਹ ਬੰਦੇ ਨੇ ਪਾਠ ਕਰਨਾ ਨਹੀਂ ਛੱਡਿਆ ਦਿਲਜੀਤ ਨੇ।
ਹੂੰ
ਜਿਹੜੇ ਅੱਜ ਲੋਕ ਉਹਨਾਂ ਨੂੰ ਕਹਿ ਰਹੇ ਨਾ ਕਿ Naseeb ਕਹਿ ਰਿਹਾ ਕਿ ਜੀ ਉਹ ਸ਼ੈਤਾਨ ਦੀ ਪੂਜਾ ਕਰਦਾ, ਮੈਂ ਮੈਂ ਉਹਨੂੰ ਭਗਵਾਨ ਦੀ ਪੂਜਾ ਕਰਦੇ ਨੂੰ ਮੈਂ ਦੇਖਿਆ ਹੋਇਆ, ਉਹਨੇ ਸ਼ੈਤਾਨ ਦੀ ਪੂਜਾ ਕਰਦੇ ਨੂੰ ਦੇਖਿਆ।
ਹੂੰ ਹੂੰ ਹੂੰ
ਜੇ ਉਹਦੇ ਕੋਲ ਸੋਲਿਡ ਸਬੂਤ ਹੈ ਤਾਂ ਉਹ ਇਹੋ ਜਿਹੀ ਗੱਲਬਾਤ ਕਰੇ, ਅਦਰਵਾਈਜ਼ ਉਹਨੂੰ ਚੁੱਪ ਹੋ ਜਾਣਾ ਚਾਹੀਦਾ।
ਹੂੰ ਹੂੰ
ਸੁਖਮਨੀ ਸਾਹਿਬ ਦਾ ਉਹ ਬੰਦਾ ਪਾਠ ਕਰ ਰਿਹਾ, ਜਿਸ ਵੇਲੇ ਉਹਨੇ ਅਸ਼ਟਪਦੀ ਖਤਮ ਹੋਈ ਹੈ, ਅਸ਼ਟਪਦੀ ਦੀ ਸਮਾਪਤੀ ਹੋਈ ਹੈ, ਫਿਰ ਉਹਨੇ ਬੜੇ ਸਤਿਕਾਰ ਦੇ ਨਾਲ, ਅਬਦ ਅਦਬ ਦੇ ਨਾਲ ਰਮਾਲਾ ਸਾਹਿਬ ਦੇ ਵਿੱਚ ਗੁਟਕਾ ਸਾਹਿਬ ਨੂੰ ਰੱਖਿਆ, ਫਿਰ ਗੱਡੀ 'ਚ ਉਤਰ ਕੇ ਸਾਨੂੰ ਮਿਲਿਆ।
ਹੂੰ
ਤੁਸੀਂ ਉਸ ਬੰਦੇ ਤੇ ਐਲੀਗੇਸ਼ਨ ਲਾਉਂਦੇ ਜਿਹੜਾ ਸ਼ੁਰੂ ਤੋਂ ਹੀ ਗੁਰਬਾਣੀ ਨੂੰ ਮੰਨਦਾ, ਜਿਹੜਾ ਬੰਦਾ ਹਰ ਸਾਲ ਪ੍ਰਕਾਸ਼ ਦਿਹਾੜਾ ਆਉਂਦਾ ਬਾਬਾ ਨਾਨਕ ਜੀ ਦਾ, ਉਹ ਗੀਤ ਗਾਉਂਦਾ ਜੀ, ਆਰ ਨਾਨਕ ਪਾਰ ਨਾਨਕ, ਗੋਬਿੰਦ ਦੇ ਲਾਲ ਸੂਬਿਆ ਸੋਚੀ ਨਾ ਡਰ ਜਾਣਗੇ, ਠੀਕ ਹੈ, ਭੈਣ ਨਾਨਕੀ ਦਾ ਵੀਰ।
ਜੀ ਜੀ ਹੂੰ ਹੂੰ ਹੂੰ
ਤੁਸੀਂ ਉਹਨੂੰ ਕਹਿ ਰਹੇ ਹੋ, ਉੱਤੇ ਇਲਜ਼ਾਮ ਲਾ ਰਹੇ ਹੋ। ਆਪਣੀ ਅਸਲ ਵਿੱਚ ਕਰਨ ਜੀ, diljit dosanjh ਦੀ ਜਿਹੜੀ ਕਾਮਯਾਬੀ ਆ ਉਹ ਕਈਆਂ ਤੋਂ ਝੱਲ ਨਹੀਂ ਹੁੰਦੀ।
ਝੱਲ ਨਹੀਂ ਹੁੰਦੀ
ਮੈਂ ਦਿਲਜੀਤ ਬਾਰੇ ਕਦੇ ਬੋਲਦਾ ਨਹੀਂ ਹੁੰਦਾ ਜੀ, ਮੈਂ ਮੈਂ ਬੋਲਦਾ ਹੀ ਨਹੀਂ ਹੁੰਦਾ ਜੀ।
ਜੀ।
ਉਹਦਾ ਰੀਜ਼ਨ ਇਹ ਨਹੀਂ ਕਿ ਮੇਰਾ ਉਹਦੇ ਨਾਲ ਪਿਆਰ ਨਹੀਂ ਹੈਗਾ, ਬਹੁਤ ਜ਼ਿਆਦਾ ਪਿਆਰ ਹੈ। ਜਦੋਂ ਮਿਲਦਾ ਰਿਸਪੈਕਟ ਨਾਲ ਮਿਲਦਾ। ਜਿੰਨੀ ਉਹ ਸਿੰਗਰ ਨੇ ਕਾਮਯਾਬੀ ਹਾਸਲ ਕਰ ਲਈ ਹੈ, ਨਾ ਕਿਸੇ ਦੇ ਕੋਲੋਂ ਹੋਈ ਹੈ ਤੇ ਨਾ ਹੋਣੀ ਹੈ, ਇਹ ਅਟਲ ਸੱਚਾਈ ਹੈ।
ਹੂੰ ਹੂੰ
ਤੁਸੀਂ ਦੇਖਿਆ ਕਿ ਮੁਕੇਸ਼ ਅੰਬਾਨੀ ਦੇ ਪਰਿਵਾਰ ਦੇ ਵਿੱਚ ਮੈਰਿਜ ਸੀ ਉਹਨਾਂ ਦੇ ਬੇਟੇ ਦੀ, ਉਹਦੇ ਸਬੰਧ ਵਿੱਚ diljit dosanjh ਨੇ ਪ੍ਰੋਗਰਾਮ ਕੀਤਾ।
ਹੂੰ
ਉੱਥੇ ਜਿਹੜੇ ਦੁਨੀਆ ਦੇ ਅਮੀਰ ਲੋਕ ਨੇ, ਜਿਹੜੇ ਅਰਬਾਂ ਖਰਬਾਂ ਦੇ ਮਾਲਕ ਨੇ, ਦੁਨੀਆ ਨੂੰ ਪੂਰੇ ਸੰਸਾਰ ਨੂੰ ਜਿਹੜੇ ਲੋਕ ਉਂਗਲਾਂ ਤੇ ਨਚਾ ਰਹੇ ਨੇ, ਤੇ ਸਾਡੇ ਪਿੰਡ ਦਾ ਉਹ diljit dosanjh, ਉਹਨੇ ਉਹਨਾਂ ਲੋਕਾਂ ਨੂੰ ਅੰਬਲ ਆਪਣੇ ਇਸ਼ਾਰਿਆਂ ਤੇ ਨਚਾਇਆ।
ਹੂੰ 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 ਬਿਲਕੁਲ।
ਨਚਾਇਆ ਕਿ ਨਹੀਂ ਨਚਾਇਆ ਜੀ? ਸੋ ਮਾਣ ਵਾਲੀ ਗੱਲ ਹੈ ਕਿ diljit dosanjh ਨੇ ਮੁਕੇਸ਼ ਅੰਬਾਨੀ ਦੇ ਫੰਕਸ਼ਨ ਦੇ ਵਿੱਚ ਆਪਣਾ ਪ੍ਰੋਗਰਾਮ ਕੀਤਾ ਔਰ ਪੱਗ ਬੰਨ੍ਹ ਕੇ ਕੀਤਾ।
ਹੂੰ
ਅੱਛਾ, ਕਈ ਗੱਲਾਂ ਜੀ ਇਹ ਹੋਰ ਨੇ ਕਿ ਕਈ ਲੋਕ ਕਹਿ ਦਿੰਦੇ ਜੀ ਉਹ ਪੱਗ ਬੰਨ੍ਹਦਾ, ਉੱਦਾਂ ਟੋਪੀ ਲਈ ਹੁੰਦੀ ਹੈ ਜੀ। ਉਹ ਇੱਕ ਕਲਾਕਾਰ ਹੈ ਭਾਈ, ਫਰੀਡਮ ਫਾਈਟਰ ਨਹੀਂ ਹੈਗਾ, ਕਲਾਕਾਰ ਹੈ।
ਹੂੰ ਹੂੰ
ਕਲਾਕਾਰ ਨੂੰ ਹਰ ਤਰੀਕੇ ਦਾ ਰੂਪ ਅਪਣਾਉਣਾ ਪੈਂਦਾ ਜੀ। ਮੇਰੀ ਗੱਲ ਸੁਣੋ, ਇਹ diljit dosanjh ਨੇ ਸਰਦਾਰਾਂ ਦਾ ਜਲੂਸ ਨਹੀਂ ਕੱਢਿਆ, ਸਰਦਾਰਾਂ ਦੀ ਟੌਰ ਬਣਾਈ ਉਹਨੇ ਫਿਲਮ ਇੰਡਸਟਰੀ ਦੇ ਵਿੱਚ, ਪੂਰੇ ਹਾਲੀਵੁੱਡ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ।
ਹੂੰ ਹੂੰ ਹੂੰ
ਤੁਸੀਂ ਸਿੰਘ is king film ਦੇਖ ਲਓ ਜੀ, ਉਹਦੇ ਵਿੱਚ ਕੀ ਸਰਦਾਰਾਂ ਨੂੰ ਥੱਲੇ ਫਰੈਂਚ ਕੱਟ ਦਾੜੀਆਂ ਰੱਖੀਆਂ ਹੋਈਆਂ ਅਕਸ਼ੇ ਕੁਮਾਰ ਨੇ ਜਾਂ ਸੋਨੂ ਸੂਦ ਨੇ, ਉਹ ਉਹ ਮਾਣ ਨੇ।
ਕਿੰਨਾ ਉਹਦੇ ਚ। ਹੂੰ
ਜੋਨੀ ਲੀਵਰ ਨੂੰ ਲੈ ਲਓ ਤੁਸੀਂ, ਕਿੰਨੀਆਂ ਪੁਰਾਣੀਆਂ ਫਿਲਮਾਂ ਦੇਖ ਲਓ ਤੁਸੀਂ, ਹਿੰਦੀ ਫਿਲਮਾਂ ਦੇ ਵਿੱਚ ਸਰਦਾਰਾਂ ਨੂੰ ਮਾਣ ਹੈ, ਸਾਨੂੰ diljit dosanjh ਤੇ ਮਾਣ ਹੈ।
ਹੂੰ ਹੂੰ
ਬਹੁਤ ਦੁੱਖ ਹੁੰਦਾ ਜਦੋਂ ਲੋਕ ਘਟੀਆ ਤਰੀਕੇ ਦੇ ਨਾਲ diljit dosanjh ਦੀ ਬਦਖੋਈ ਕਰਕੇ, ਹੁਣ ਪਤਾ ਹੈ ਕਿ ਅਸੀਂ ਦਿਲਜੀਤ ਤੇ ਉਂਗਲ ਚੱਕਾਂਗੇ ਤਾਂ ਸਾਡੇ YouTube ਤੇ ਵਿਊ ਹੋ ਜਾਣੇ ਆ।
ਹੂੰ ਹੂੰ ਹੂੰ
ਭਾਈ ਤੁਸੀਂ ਹੋਰ ਸਿੰਗਰਾਂ ਤੇ ਕਿਉਂ ਨਹੀਂ ਚੱਲਦੇ? ਰਹੀ ਗੱਲ ਪੱਗ ਦੀ, ਪੱਗ ਤੇ ਮਾਣਕ ਸਾਹਿਬ ਮੋਨੇ ਸੀਗੇ, ਤੁਸੀਂ ਦੇਖਿਓ ਮਾਣਕ ਸਾਹਿਬ ਮੋਨੇ ਸੀਗੇ ਔਰ ਉਹ ਪੱਗ ਬੰਨ੍ਹ ਕੇ ਸਟੇਜ ਤੇ ਆਉਂਦੇ ਹੁੰਦੇ ਸੀਗੇ।
ਹੂੰ
ਸੁਰਿੰਦਰ ਸ਼ਿੰਦਾ ਜੀ ਮੋਨੇ ਸੀਗੇ, ਬਹੁਤ ਪ੍ਰੋਗਰਾਮਾਂ ਤੇ ਦੇਖਿਆ ਹੋਣਾ ਤੁਸੀਂ ਉਹਨਾਂ ਨੇ ਪੱਗ ਬੰਨ੍ਹੀ ਹੁੰਦੀ ਤੁਰਲੇ ਵਾਲੀ।
ਹੂੰ ਜੀ
ਸਦੀਕ ਸਾਹਿਬ ਨੇ ਪੱਗ ਬੰਨ੍ਹੀ ਹੁੰਦੀ ਹੈ।
ਹੂੰ
ਬਹੁਤ ਪ੍ਰੋਗਰਾਮਾਂ ਤੇ ਇਦਾਂ ਹੋਇਆ ਕਿ ਹਰਜੀਤ ਹਰਮਨ ਮੇਰੇ ਦੋਸਤ ਨੇ, ਬਹੁਤ ਪਿਆਰ ਹੈ ਹਰਜੀਤ ਹਰਮਨ ਦੇ ਨਾਲ ਮੇਰਾ, ਪਿੰਡ ਆ ਕੇ ਵੀ ਗਏ ਥੋੜ੍ਹੇ ਦਿਨ ਪਹਿਲਾਂ, ਉਹਨਾਂ ਨੇ ਪੱਗ ਬੰਨ੍ਹੀ ਹੁੰਦੀ ਆ, ਹੈਗੇ ਤਾਂ ਉਹ ਮੋਨੇ ਨੇ।
ਜੀ ਜੀ ਸਾਡੇ ਸੀਐਮ ਸਾਹਿਬ ਨੇ।
ਹਾਂ, ਸੀਐਮ ਸਾਹਿਬ ਨੇ, ਮਾਨਯੋਗ ਭਗਵੰਤ ਮਾਨ ਸਾਹਿਬ ਮੋਨੇ ਨੇ ਪਰ ਪੱਗ ਬੰਨ੍ਹ ਕੇ ਰੱਖਦੇ ਨੇ।
ਹੂੰ ਹੂੰ
ਨਰਿੰਦਰ ਮੋਦੀ ਜੀ ਨੇ ਅੱਜ ਤੋਂ ਪੰਤਾਲੀ ਸਾਲ ਪਹਿਲਾਂ ਪੱਗ ਬੰਨੀ ਹੋਈ, YouTube ਤੇ ਉਹਨਾਂ ਦੀਆਂ Google ਤੇ ਸਰਚ ਮਾਰ ਕੇ ਦੇਖ ਲਿਓ।
ਬਿਲਕੁਲ
Naseeb ਜੀ ਨੂੰ ਮੈਂ ਬੇਨਤੀ ਕਰਦਾ, ਜਾਂ ਹੋਰ ਲੋਕ ਜਿਹੜੇ diljit dosanjh ਤੇ ਉਂਗਲ ਚੱਕਦੇ ਨੇ ਕਿ diljit dosanjh ਜੀ ਸਟੇਜ ਤੇ ਆਉਣ ਲੱਗਾ ਪੱਗ ਬੰਨ੍ਹ ਲੈਂਦਾ, ਉੱਦਾਂ ਮੋਨਾ ਹੁੰਦਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਭਾਈ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਮਾਨਯੋਗ ਨਰਿੰਦਰ ਮੋਦੀ ਜੀ, ਭਗਵੰਤ ਮਾਨ ਜੀ, ਕੇਜਰੀਵਾਲ, ਰਾਹੁਲ ਗਾਂਧੀ, ਇਹ ਕਿਉਂ ਪੱਗਾਂ ਬੰਨ੍ਹਦੇ? ਫਿਰ ਇਹਨਾਂ ਤੇ ਕਿਉਂ ਨਹੀਂ ਤੁਸੀਂ ਬੋਲਦੇ?
ਹਾਂ
ਆ ਹੁਣ ਵੋਟਾਂ ਆ ਗਈਆਂ ਨੇ, ਤੁਸੀਂ ਦੇਖ ਲਿਓ ਕੱਲੇ ਕੱਲੇ ਨੇ, ਮੈਂ ਸਾਰੇ ਲੀਡਰਾਂ ਦਾ ਸਤਿਕਾਰ ਕਰਦਾ ਜੀ, ਕੱਲੇ ਕੱਲੇ ਨੇ ਸਾਡੇ ਹੀ ਸਰਦਾਰਾਂ ਨੇ ਉਹਨਾਂ ਦੇ ਪੱਗਾਂ ਬਣਾਉਣੀਆਂ, ਥੱਲੇ ਸ਼ੇਪ ਕੀਤੀ ਹੁੰਦੀ, ਇੱਥੇ ਇੰਨੀਆਂ ਕੁ ਮੁੱਛਾਂ ਰੱਖੀਆਂ ਹੁੰਦੀਆਂ, ਉੱਤੇ ਪੱਗ ਬੰਨੀ ਹੁੰਦੀ ਹੈ।
ਜੀ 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 ਹਾਂ
ਇੱਕ ਪਾਸੇ ਇਹਨਾਂ ਦੀਆਂ ਫੋਟੋਆਂ ਕੱਢ ਕੇ ਦੇਖ ਲਿਓ ਤੇ ਇੱਕ ਪਾਸੇ ਦਿਲਜੀਤ ਦੀ ਫੋਟੋ ਕੱਢ ਕੇ ਦੇਖ ਲਿਓ। ਮੈਨੂੰ ਦੱਸਿਓ ਕਿ ਜਲੂਸ ਦਿਲਜੀਤ ਕੱਢਦਾ ਜਾਂ ਇਹੋ ਜਿਹੇ ਲੋਕ ਕੱਢਦੇ ਨੇ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਪੱਗ ਦੀ ਮਹੱਤਤਾ ਕੀ ਹੁੰਦੀ ਹੈ।
ਹੂੰ
ਯਾਰ ਦਿਲਜੀਤ ਦੇ ਉੱਤੇ ਐਲੀਗੇਸ਼ਨ ਲਾਉਣ ਤੋਂ ਪਹਿਲਾਂ Naseeb ਜੀ ਤੁਹਾਨੂੰ ਇਹ ਸੋਚਣਾ ਚਾਹੀਦਾ ਸੀ। ਮੈਂ ਮੈਂ ਤੁਹਾਡਾ ਕੋਈ ਵਿਰੋਧੀ ਨਹੀਂ ਹੈਗਾ, Naseeb ਜੀ ਨੂੰ ਮੈਂ ਮੈਸੇਜ ਦੇਣਾ ਚਾਹੁੰਦਾ, ਮੈਂ ਕੋਈ Naseeb ਦਾ ਵਿਰੋਧੀ ਨਹੀਂ, ਮੈਂ ਤਾਂ ਵਿਚਾਰੇ ਨੂੰ ਜਾਣਦਾ ਵੀ ਹੈ ਨਹੀਂਗਾ। Naseeb ਜੀ ਤੁਹਾਡੇ ਅੱਗੇ
ਆਹੀ ਤਾਂ ਚੱਕਰ ਆ, ਉਹਨਾਂ ਨੂੰ ਜਾਣਦਾ ਨਹੀਂ ਕੋਈ। ਉਹ ਚਾਹੁੰਦੇ ਉਹ ਚਾਹੁੰਦੇ
ਨਸੀਬ ਅਸੀਂ Naseeb ਜਿੰਦਾਬਾਦ ਦੇ ਨਾਅਰੇ ਲਾ ਦਿੰਦੇ ਆ, ਠੀਕ ਹੈ ਜੀ। ਜੇ ਉਹ ਇਸ ਗੱਲ ਨਾਲ ਖੁਸ਼ ਹੁੰਦੇ ਆ ਤਾਂ ਮੈਂ ਸੌ ਬੰਦਾ ਇਕੱਠਾ ਕਰਕੇ Naseeb ਜਿੰਦਾਬਾਦ ਦੇ ਨਾਅਰੇ ਲਾ ਦਿੰਦਾ। ਪਰ ਹੱਥ ਜੋੜ ਕੇ Naseeb ਜੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਸੇ ਬੰਦੇ ਨੂੰ ਜਿਹਨੂੰ ਤੁਸੀਂ ਜਾਣਦੇ ਹੀ ਨਹੀਂ ਹੈਗੇ ਉਹਦੇ ਬਾਰੇ ਐਂ ਗੱਲਾਂ ਨਾ ਕਰੋ।
ਹਾਂ
ਸਾਡੇ ਪਿੰਡ ਆਓ, ਅਸੀਂ ਤੁਹਾਡਾ ਆਦਰ ਮਾਣ। ਇਹ Naseeb ਜੀ ਨੂੰ ਮੈਂ ਬੇਨਤੀ ਕਰਦਾ ਕਿ ਸਾਡੇ ਪਿੰਡ ਆਓ, ਸਾਡੇ ਨਗਰ ਦੇ ਮੋਹਤਬਾਨ ਬੰਦੇ, ਆਮ ਪਬਲਿਕ ਤੁਹਾਨੂੰ ਅੱਡੇ ਤੋਂ ਦੁਸਾਂਝਾਂ ਦੇ ਤੋਂ ਹਾਰ ਪਾ ਕੇ ਦੁਸਾਂਝੀ ਲੈ ਕੇ ਆਊਗੀ, ਪਰ diljit dosanjh ਤੇ ਬੋਲਣ ਤੋਂ ਪਹਿਲਾਂ ਪਿੰਡ ਆਣ ਕੇ ਪੜਤਾਲ ਕਰੋ ਕਿ ਬਚਪਨ ਵਿੱਚ ਉਹ ਕਿਹੋ ਜਿਹਾ ਸੀ, ਟੀਨੇਜ ਵਿੱਚ ਕਿਹੋ ਜਿਹਾ ਸੀ ਤੇ ਜਦੋਂ ਹੁਣ ਮੈਚੁਰ ਹੋ ਗਿਆ ਹੁਣ ਕਿਹੋ ਜਿਹਾ ਸੀ।
ਹਾਂ ਹਾਂ
ਐਦਾਂ ਕਰਨ ਦੇ ਨਾਲ ਜਾਂ ਉਹ ਬਣਾਉਣ ਦੇ ਨਾਲ ਭਾਜੀ ਸ਼ੈਤਾਨ ਦੀ ਸ਼ੈਤਾਨ ਦੀ ਪੂਜਾ, ਤੇਲੂ ਜੀ ਇੱਕ ਮਿੰਟ, ਸ਼ੈਤਾਨ ਦੀ ਪੂਜਾ ਭਾਜੀ ਦੇਖੋ ਜਿਹੜਾ ਬੰਦਾ ਸਿੱਖ ਹੈ, ਮੈਂ ਹਾਂ ਮੈਨੂੰ ਯਾਦ ਆ ਗਿਆ, ਮੈਂ Naseeb ਜੀ ਨੂੰ ਪੁੱਛਣਾ ਚਾਹੁੰਦਾ, ਤੁਸੀਂ ਸਿੱਖ ਹੋ ਨਾ, ਸਿੱਖ ਧਰਮ ਨੂੰ ਮੰਨਦੇ ਹੋ ਨਾ, ਪੱਗ ਬੰਨੀ ਬਹੁਤ ਸੋਹਣੀ ਲੱਗਦੀ ਤੁਹਾਡੇ ਪੱਗ ਬੰਨੀ ਹੋਈ, ਤੁਹਾਨੂੰ ਤਾਂ ਸ਼ੈਤਾਨਾਂ ਵਿੱਚ ਵਿਸ਼ਵਾਸ ਹੀ ਨਹੀਂ ਕਰਨਾ ਚਾਹੀਦਾ।
ਹੂੰ ਹੂੰ
ਤੁਸੀਂ ਕਿੰਨੀ ਵੱਡੀ ਕਿੰਨੀ ਗਲਤ ਗੱਲ ਕਹਿ ਤੀ, ਤੁਸੀਂ ਸਿੱਖ ਹੋ ਕੇ ਤੁਸੀਂ ਕਹਿ ਰਹੇ ਹੋ ਕਿ ਉਹ ਸ਼ੈਤਾਨ ਨੂੰ ਮੰਨਦਾ, ਜਦ ਕਿ ਅਸੀਂ ਸਿੱਖ ਤਾਂ ਕਿਸੇ ਨੂੰ ਮੰਨਦੇ ਹੀ ਨਹੀਂ ਕਿ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ।
ਹੂੰ ਹੂੰ
diljit dosanjh ਨੇ ਕਦੇ ਕਿਹਾ ਕਿ ਮੈਂ ਪੱਥਰ ਦੀ ਪੂਜਾ ਕਰਦਾ? ਸਤਿਕਾਰ ਹਰ ਧਰਮ ਦਾ ਕਰਦਾ ਦਿਲਜੀਤ, ਬਟ ਉਹਨੇ ਕਦੇ ਮੈਂ ਉਹਦੇ ਮੂੰਹੋਂ ਨਹੀਂ ਸੁਣਿਆ ਉਹਨੇ ਕਿਹਾ ਹੋਊਗਾ ਮੈਂ ਸ਼ੈਤਾਨ ਦੀ ਪੂਜਾ ਕਰਦਾ।
ਹੂੰ
ਉਹ ਤਾਂ ਇਹ ਕਹਿੰਦਾ ਇੱਕ ਓੰਕਾਰ, ਉਹਦੀ ਪੂਜਾ ਕਰਦਾ।
ਹੂੰ ਹੂੰ
ਸੋ Naseeb ਜੀ ਤੁਹਾਨੂੰ ਮੈਂ ਬੇਨਤੀ ਕਰਨੀ ਚਾਹੁੰਦਾ ਕਿ ਤੁਸੀਂ ਸਿੱਖ ਹੋ, ਸਰਦਾਰ ਹੈ ਤੁਸੀਂ, ਤੁਹਾਡੇ ਪੱਗ ਬੰਨੀ ਬਹੁਤ ਸੋਹਣੀ ਲੱਗਦੀ, ਤੁਸੀਂ ਸੁਚੱਜੇ ਢੰਗ ਦੇ ਨਾਲ ਗੱਲ ਵੀ ਕਰ ਲੈਂਦੇ ਹੋ। ਤੁਸੀਂ ਲੋਕਾਂ ਨੂੰ ਇਹ ਕਹਿ ਕੇ ਗੁੰਮਰਾਹ ਨਾ ਕਰੋ ਕਿ ਦਿਲਜੀਤ ਸ਼ੈਤਾਨ ਦੀ ਪੂਜਾ ਕਰਦਾ। ਤੁਸੀਂ ਸਿੱਖ ਹੋ, ਲੋਕਾਂ ਤੱਕ ਸਹੀ ਮੈਸੇਜ ਦਿਓ ਕਿ ਸ਼ੈਤਾਨ ਨਾਂ ਦੀ ਕੋਈ ਚੀਜ਼ ਹੈ ਹੀ ਨਹੀਂ ਗੀ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ੈਤਾਨ ਦੇ ਬਾਰੇ ਕੋਈ ਮੇਰੇ ਖਿਆਲ 'ਚ ਨਹੀਂ ਕਿਤੇ ਜ਼ਿਕਰ ਹੋਇਆ ਹੋਊਗਾ, ਜੇ ਹੋਇਆ ਵੀ ਤਾਂ ਮੈਂ ਇਤਿਹਾਸਕਾਰ ਨਹੀਂ ਹੈਗਾ ਜੀ, ਮੈਨੂੰ ਪਤਾ ਨਹੀਂ।
ਹੂੰ
ਬਟ diljit dosanjh ਜਿਹੜੇ ਉੱਤੇ ਐਲੀਗੇਸ਼ਨ ਲੱਗਦੇ ਸ਼ੈਤਾਨ ਦੀ ਪੂਜਾ ਕਾ, ਹਾਂਜੀ ਉਹ ਮੈਂ ਤੁਹਾਨੂੰ ਦੱਸਦਾ ਜੀ।
ਜੋ ਬੋਲੇ ਸੋ ਨਿਹਾਲ, ਉਹ ਸੁਣੋ।
Naseeb ਜੀ ਦਾ ਰਾਤ ਮੈਂ ਉਹ ਦੇਖਿਆ ਜਿਹੜਾ ਉਹਨਾਂ ਨੇ ਕੈਨੇਡਾ ਦੇ ਵਿੱਚ ਹੈਗੇ ਨੇ, ਰੈੱਡ ਐਫ ਐਮ ਤੇ ਕੰਮ ਕਰਦੇ ਨੇ, ਬੜੇ ਸਤਿਕਾਰਯੋਗ ਨੇ।
ਹੂੰ
ਉਹਨਾਂ ਨੂੰ ਉਹ ਦੱਸ ਰਹੇ ਆ ਕਿ ਮੈਂ ਤੁਹਾਨੂੰ ਇੱਕ ਸੁਣਾਉਣਾ ਹੈ ਜੀ, ਉਹ ਰੈਪ ਸੁਣਾਉਣਾ।
ਹੂੰ
ਉਹਦੇ ਵਿੱਚ ਉਹ ਕਹਿ ਰਹੇ ਬੋਲੇ ਸੋ ਨਿਹਾਲ ਦਾ ਰਾ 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 ਰਾ। ਸੋ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ ਹੈ ਤਾਂ ਜੋਸ਼ ਭਰਨ ਵਾਲਾ ਹੈ।
ਹਾਂ
ਤੁਸੀਂ ਤਾਂ ਡਾਂਸ ਕਰਾਉਣ ਲੱਗੇ ਹੋਏ ਹੋ, ਜਿੱਦਾਂ ਪੀਂਘ ਝੂਟਦੀਆਂ ਹੁੰਦੀਆਂ ਸੀ ਨਾ ਅੱਲਣ, ਉਹ ਮਾਣਕ ਸਾਹਿਬ ਦਾ ਗਾਣਾ ਚੇਤੇ ਆ ਗਿਆ ਉਹਨਾਂ ਦਾ ਮੈਨੂੰ ਦੇਖ ਕੇ, ਪੀਂਘਾਂ ਝੂਟਦੀਆਂ ਅੱਲਣ ਮਟਿਆਰਾਂ, ਇਦਾਂ ਦਾ ਕੋਈ ਗਾਣਾ ਸੀਗਾ।
ਹੂੰ ਹੂੰ ਉਹ ਰਿਦਮ ਹੋ ਸੀ।
ਆ ਆ ਰਿਦਮ ਸੀ ਆਰ ਬੋਲੇ ਸੋ ਨਿਹਾਲ। ਆਹ ਥੋੜੀ ਹੁੰਦਾ ਬੋਲੇ ਸੋ ਨਿਹਾਲ ਦਾ ਜਿਹੜਾ ਜੈਕਾਰਾ, ਤੁਸੀਂ ਇਦਾਂ ਜੈਕਾਰੇ ਲਾਓਗੇ? ਕਿੱਥੇ ਲਿਖਿਆ ਹੋਇਆ ਕਿ ਤੁਸੀਂ ਸਿੱਖ ਧਰਮ ਦੇ ਵਿੱਚ ਹੋ ਕੇ ਤੁਸੀਂ ਰੈਪ ਕਰੋ?
ਹੂੰ
ਕਿ ਤੁਸੀਂ ਜਿਹੜੀ ਜਿਹੜੀ ਚੀਜ਼ ਹੈ ਜੀ,
ਨਹੀਂ, ਉਹ ਵੀ ਬਾਈ Naseeb ਸਾਹਿਬ ਹੁਣ Diljit ਦੇ ਖਿਲਾਫ ਬੋਲ ਰਹੇ, ਪਹਿਲਾਂ ਮੂਸੇ ਵਾਲੇ ਦੇ ਨਾਲ ਉਹਨਾਂ ਦਾ ਕੰਟਰੋਵਰਸੀ।
ਹਾਂਜੀ, Diljit ਨੂੰ ਕੋਈ ਫਰਕ ਨਹੀਂ ਪੈਣਾ। ਮੈਂ Diljit ਨੂੰ ਬੇਨਤੀ ਕਰਦਾ ਕਿ Diljit ਵੀਰ, ਜੇ ਗਾਹੇ ਬਗਾਹੇ ਇਸ ਵੀਡੀਓ ਤੇ ਤੇਰੀ ਨਿਗਾਹ ਪਈ, ਇਹਨਾਂ ਚੀਜ਼ਾਂ ਦੇ ਜਵਾਬ ਹੀ ਨਾ ਦੇ। ਦੇਖੋ, ਇੱਕ ਹੁੰਦਾ ਫਾਈਵ ਜੀ, ਅੱਜ ਕੱਲ੍ਹ ਐਂਡਰਾਇਡ ਫੋਨ ਚੱਲ ਪਿਆ ਜੀ, ਚੱਲ ਪਿਆ ਨਾ, ਐਪਲ ਛੇ ਆ ਗਿਆ ਕਿ ਸੱਤ ਆ ਗਿਆ, ਮੇਰੇ ਕੋਲ ਤਾਂ ਨੋਕੀਆ ਦਾ ਫੋਨ ਹੁੰਦਾ ਸੀ।
ਹੂੰ ਚਲ
ਦੇਖੋ, ਜਿਹੜਾ Diljit ਹੈ ਉਹਦੀ ਜਿਹੜੀ ਪੋਜੀਸ਼ਨ ਇੱਥੇ ਆ।
ਹੂੰ
ਹੁਣ ਤੁਸੀਂ ਨੋਕੀਆ ਦੇ ਤੇਤੀ ਦਸ ਦੇ ਵਿੱਚ ਜੀਓ ਦੀ ਫਾਈਵ ਜੀ ਚਲਾਓਗੇ ਤਾਂ ਚੱਲਣੀ ਨਹੀਂ ਹੈਗੀ। ਸੋ Naseeb ਜੀ, ਤੁਹਾਡਾ ਜਿਹੜਾ ਹੈਸੀਅਤ, ਤੁਹਾਡਾ ਹੈਸੀਅਤ ਸੌਰੀ, ਜਿਹੜਾ ਤੁਹਾਡਾ ਰੁਤਬਾ ਹਾਲੇ diljit dosanjh ਵਾਲਾ ਨਹੀਂ ਹੋਇਆ। ਵਾਹਿਗੁਰੂ ਕਰੇ ਤੁਸੀਂ ਵੀ ਤਰੱਕੀ ਕਰੋ, ਬਾਬਾ ਨਾਨਕ ਤੁਹਾਨੂੰ diljit dosanjh ਜਿੰਨਾ ਸੁਪਰਸਟਾਰ ਬਣਾਵੇ।
ਹੂੰ
ਪਰ ਹੱਥ ਜੋੜ ਕੇ ਬੇਨਤੀ ਹੈ ਤੁਹਾਡੇ ਅੱਗੇ, ਜਿਹੜੇ ਵੀ ਲੋਕ Diljit ਦੀ ਬਦਕੋਈ ਕਰਦੇ ਨੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਿ ਭਾਈ ਇੱਕ ਵਾਰੀ ਸਾਡੇ ਪਿੰਡ ਆਇਓ।
ਹੂੰ ਹੂੰ
Diljit dosanjh ਬੇਸ਼ੱਕ ਪਿੰਡ ਨਹੀਂ ਰਹਿੰਦਾ, ਅਸੀਂ ਸਾਰੇ ਉਹਦੇ ਆਪਣੇ ਹੀ ਆ, ਉਹ ਸਾਡਾ ਹੀ ਆ, ਸਾਡਾ ਹੀ ਭਰਾ ਹੈ ਛੋਟਾ, ਸਾਨੂੰ ਮਾਣ ਹੈ ਉਹਦੇ ਤੇ।
ਹੂੰ ਹੂੰ ਹੂੰ
ਤੁਸੀਂ ਸਾਡੇ ਪਿੰਡ ਆਇਓ, ਅਸੀਂ ਤੁਹਾਨੂੰ ਚੰਗੀ ਤਰ੍ਹਾਂ ਨਾਲ ਡਿਟੇਲ ਵਿੱਚ ਦੱਸਾਂਗੇ ਕਿ diljit dosanjh ਕਿਹੋ ਜਿਹਾ ਸੀਗਾ।
ਹੂੰ ਬਿਲਕੁਲ। ਬਾਬਾ ਜੀ, ਕੋਈ ਕੁਝ ਕਹਿਣਾ ਚਾਹੁੰਦਾ ਹੈ Diljit ਬਾਰੇ? ਆ ਸਾਰਾ ਉਹਨਾਂ ਦਾ ਜੱਦੀ ਘਰ ਹੈ ਜਿਸ ਘਰ 'ਚ Diljit ਰਹਿੰਦੇ। ਡਾਕਟਰ ਸਾਹਿਬ, ਦੇਖਿਆ ਹੋਣਾ ਤੁਸੀਂ ਵੀ Naseeb ਕਿਸ ਤਰੀਕੇ ਨਾਲ ਤੁਹਾਡੇ ਪਿੰਡ ਦੇ Diljit ਨੂੰ ਬੋਲ ਰਹੇ, ਮਨ ਦੁਖੀ ਹੁੰਦਾ ਵੈਸੇ?
ਬਹੁਤ ਜ਼ਿਆਦਾ ਜੀ। ਜਿਸ ਤਰ੍ਹਾਂ ਕਈ ਵਾਰ ਹੁੰਦਾ ਨਾ, ਆਪਣੇ ਵਿਊ, ਜਿਸ ਤਰ੍ਹਾਂ ਭਾਜੀ ਨੂੰ ਦੱਸਿਆ ਵੀ ਆਪਣੇ ਵਿਊ ਵਧਾਉਣ ਖਾਤਰ ਇਹ ਕੰਮ ਕਰਨਾ ਸ਼ੁਰੂ ਕਰ ਦਿੰਦੇ ਆ।
ਹੂੰ
ਪਰ ਦਲਜੀ diljit dosanjh ਹੁਣੀ ਜਿਸ ਪੋਜੀਸ਼ਨ ਤੇ ਅੱਜ ਤੱਕ ਪਹੁੰਚ ਚੁੱਕੇ ਆ ਨਾ, ਤੇ ਉਹਨਾਂ ਦੀ ਬਰਾਬਰਤਾ ਕਰਨੀ ਬੜੀ ਔਖੀ ਗੱਲ ਆ।
ਜੀ ਹੂੰ
ਪਰ ਅਸੀਂ ਇਸ ਆਪਣੇ ਛੋਟੇ ਵੀਰ ਨੂੰ ਬੇਨਤੀ ਕਰਦੇ ਹਾਂ, ਭਰਾ, ਜਿਹੜੇ ਤੁਸੀਂ ਇਹੋ ਜਿਹੀਆਂ ਘਟੀਆਂ ਹਰਕਤਾਂ ਕਰਕੇ ਉਹਨਾਂ ਦੀ ਕੋਈ ਆਪਣੀ ਤੁਸੀਂ ਕੰਟਰੋਵਰਸੀ 'ਚ ਉਹਨੂੰ ਲਿਆਉਣਾ ਚਾਹੁੰਦੇ ਆ, ਇਹ ਇੱਦਾਂ ਦੀਆਂ ਘਟੀਆ ਹਰਕਤਾਂ ਨਾ ਕਰੋ ਤੁਸੀਂ।
ਹੂੰ ਹੂੰ
ਤੇ ਆਪਣੇ ਦਮ 'ਤੇ, ਜੇਕਰ ਤੁਸੀਂ ਆਪਣੇ ਦਮ 'ਤੇ ਸਕਸੈਸ ਹੋਵੋ ਨਾ, ਕਿਸੇ ਵੀ ਇਸ ਕੰਟਰੋਵਰਸੀ ਵਿੱਚ ਪੈ ਕੇ ਤੁਸੀਂ ਸਕਸੈਸ ਨਹੀਂ ਹੋ ਸਕਦੇ।
ਦਮ ਹੂੰ ਹੂੰ
ਤੇ ਪਿੰਡ ਦੁਸਾਂਝ ਕਲਾਂ ਨੂੰ ਪੂਰੇ ਮਾਣ ਆ ਸ- diljit dosanjh 'ਤੇ ਕਿ ਉਹਨਾਂ ਨੇ ਦੁਸਾਂਝ ਕਲਾਂ ਦਾ ਜਿਹੜਾ ਨਾਮ ਹੈ ਪੂਰੀ ਵਰਲਡ ਦੇ ਵਿੱਚ ਉਹਨਾਂ ਨੇ ਰੋ-
ਹੂੰ
ਪੂਰੀ ਵਰਲਡ ਦੇ ਤੁਹਾਨੂੰ ਕਰਨ ਜੀ ਗੁਰਦੁਆਰਾ ਸਾਹਿਬ ਦਿਖਾਣੇ ਆ।
ਰੌਸ਼ਨ ਕੀਤਾ। ਤੇ ਬਾਕੀ ਗੁਰਦੁਆਰਾ ਸਾਹਿਬ ਜਿੱਥੇ ਉਹ ਸ਼ੁਰੂ ਤੋਂ ਹੀ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਕਿ ਉਸੇ ਪਿੰਡ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਘਰ ਦੇ ਸੰਸਕਾਰ ਇਹੋ ਜਿਹੇ ਆ ਵੀ ਉਹ ਸ਼ੁਰੂ ਤੋਂ ਹੀ ਧੰਨ ਧੰਨ ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਹੋਏ ਆ, ਉਹ ਅੱਜ ਤੱਕ ਜੁੜੇ ਵੀ ਆ।
ਹੂੰ ਹੂੰ ਹੂੰ
ਅੱਜ ਅਸੀਂ ਤਾਂ ਕਦੀ ਇਹ ਅਹ, ਜਿਹੜੀ ਕਿ ਨਾ ਤਾਂ ਕਿਸੇ ਤੋਂ ਸੁਣਿਆ ਹੀ ਆ ਵੀ ਉਹ ਇੱਦਾਂ ਦੇ ਚੱਕਰਾਂ ਵਿੱਚ ਪੈਂਦੇ ਆ।
ਹੂੰ ਬਿਲਕੁਲ ਗਲਤ ਗੱਲ ਆ ਬਾਈ।
ਤੇ ਇਹ ਬਿਲਕੁਲ ਗਲਤ ਗੱਲ ਆ।
ਸਾਰੇ ਪਿੰਡ ਵਾਲੇ ਇੱਕ ਵਾਰੀ ਦੱਸ ਦਿਓ ਵੀ ਦਿਲਜੀਤ ਦੇ ਨਾਲ ਹੋ ਤੁਸੀਂ?
ਬਿਲਕੁਲ ਨਾਲ ਹੈ ਜੀ, ਹੱਥ
ਹੈਂ, ਹੱਥ ਖੜਾ ਕਰਕੇ ਦੱਸ ਦਿਓ। ਆ ਪਿੰਡ ਵਾਲੇ ਕਹਿੰਦੇ ਵੀ ਦਿਲਜੀਤ ਦੇ ਨਾਲ ਆ। ਰਾਹੁਲ ਜੀ, ਇੱਧਰਲੀ ਸਾਈਡ ਆਓ, ਇੱਕ ਵਾਰੀ ਘਰ ਦੇਖੋ, ਜੱਦੀ ਘਰ ਹੈ ਦਿਲਜੀਤ ਦਾ। ਬਾਈ, ਕਚੇਲਾ ਰਹਿ ਗਿਆ ਹੈ ਦਿਲਜੀਤ ਨੇ ਕਚੇਲਾ ਦੱਸੋ, ਕਚੇਲਾ ਦੇ ਵਿੱਚ ਪੱਗ ਪਹੁੰਚੀ, ਪੰਜਾਬੀਅਤ ਪਹੁੰਚੀ ਉੱਥੇ।
ਦਿਲਜੀਤ, ਹਾਂ ਕਰਨ ਜੀ, ਉਸ ਉਸ ਸਟੇਡੀਅਮ ਦੇ ਵਿੱਚ ਜਾਂ ਉਸ ਸਟੇਜ ਦੇ ਉੱਤੇ ਗਾਉਣਾ ਆਮ ਬੰਦੇ ਦਾ ਗੱਲ ਨਹੀਂ ਹੈਗੀ, ਕਿਸੇ ਦੇ ਵੱਸ ਦੀ ਗੱਲ ਨਹੀਂ।
ਹਾਂ
ਉਸ ਕਚੇਲਾ ਦੇ ਵਿੱਚ ਗਾਉਣਾ ਇੱਕ ਬਹੁਤ ਵੱਡੀ ਪ੍ਰਾਪਤੀ ਸੀ।
ਹਾਂ
ਕਈ ਲੋਕਾਂ ਦੇ ਕੋਲੋਂ ਇਹੀ ਨਹੀਂ ਬਰਦਾਸ਼ਤ ਹੋਇਆ।
ਹੂੰ
ਕਈ ਲੋਕ ਜਿਹੜੇ ਅੱਜ ਦਿਲਜੀਤ ਦੇ ਬਾਰੇ ਬੋਲਦੇ, ਉਹਨਾਂ ਦੀ ਹੈਸੀਅਤ ਉਹ ਸਟੇਜ ਤੇ ਗਾਉਣਾ ਤਾਂ ਦੂਰ ਦੀ ਗੱਲ ਹੈ, ਉਸ ਸਟੇਡੀਅਮ ਦੇ ਬਾਰੇ ਟਿਕਟ ਲੈਣ ਦੀ ਵੀ ਹੈਸੀਅਤ ਨਹੀਂ ਜਿਹੜੇ ਥੱਲੇ ਕਮੈਂਟ ਕਰੀ ਜਾਂਦੇ ਆ।
ਹੂੰ
ਸੋ ਸਾਨੂੰ ਮਾਣ ਹੈ diljit dosanjh ਤੇ।
ਹੂੰ
ਬਿਲਕੁਲ ਗਲਤ ਗੱਲਾਂ ਨੇ ਕਿ ਸ਼ੈਤਾਨ ਦੀ ਪੂਜਾ ਕਰਦਾ। ਉਹ ਸਾਹਮਣੇ ਗੁਰੂ ਘਰ ਦਿਖਦਾ, ਆਹ ਦਿਲਜੀਤ ਦਾ ਘਰ ਹੈ, ਸਾਹਮਣੇ ਗੁਰਦੁਆਰਾ ਸਾਹਿਬ ਹੈ।
ਹੂੰ ਹੂੰ
ਸਾਡੇ ਨਾਲ ਉਹ ਗੁਰਦੁਆਰਾ ਸਾਹਿਬ ਸ਼ਬਦ ਪੜ੍ਹਦਾ ਹੁੰਦਾ ਸੀ ਔਰ ਬੰਦਾ ਸਾਢੇ ਚਾਰ ਵਜੇ ਚਾਰ ਵਜੇ ਚਾਰ ਵਜੇ ਗੁਰਦੁਆਰਾ ਸਾਹਿਬ ਤੋਂ ਪ੍ਰਭਾਤ ਫੇਰੀ ਚਾਲੇ ਪਾਉਂਦੀ ਸੀ।
ਹੂੰ
ਉਹ ਤੇਰਾਂ ਸਾਲ ਜਾਂ ਚੌਦਾਂ ਸਾਲ ਦੀ ਉਮਰ ਦੇ ਵਿੱਚ ਸਾਢੇ ਤਿੰਨ ਵਜੇ ਨਹਾ ਕੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਪਹੁੰਚਾ ਹੁੰਦਾ ਸੀ ਔਰ ਰਾਤ ਨੂੰ ਇੱਕ ਇੱਕ ਵਜੇ ਤੱਕ ਸੇਵਾ ਕਰਦੇ ਹੁੰਦੇ ਸੀ।
ਹੂੰ ਹੂੰ ਹੂੰ
ਉਹਨੂੰ ਯਾਦ ਹੈ, ਮੈਨੂੰ ਵੀ ਯਾਦ ਹੈ ਔਰ ਉਹਨਾਂ ਨੂੰ ਵੀ ਯਾਦ ਹੈ।
ਹੂੰ
ਹੁਣ ਕੁਛ ਮੁੰਡੇ ਬਾਹਰ ਚਲੇ ਗਏ ਨੇ ਉਹਦੇ ਜਿਹੜੇ ਹਮ ਉਮਰ ਸੀਗੇ, ਕੁਛ ਮੇਰੇ ਨਾਲ ਦੇ ਬਾਹਰ ਚਲੇ ਗਏ ਨੇ।
ਹੂੰ ਹੂੰ
ਇਸ ਕਰਕੇ ਜਿਹੜੀ ਸਟੀਕ ਜਾਣਕਾਰੀ ਹੈ ਜੀ, ਉਹ ਬਹੁਤ ਘੱਟ ਹੈ ਦਿਲਜੀਤ ਦੇ ਬਾਰੇ।
ਹੂੰ ਬਹੁਤ ਘੱਟ ਹੈ ਦਿਲਜੀਤ ਬਾਰੇ।
ਹਾਂਜੀ,
ਬਿਲਕੁਲ ਬਾਈ ਰਣਵੀਰ ਦੋਸਾਂਝ ਬਹੁਤ ਘੈਂਟ ਕਲਾਕਾਰ ਇਹ ਵੀ ਬਾਈ, ਤੁਹਾਡੇ ਬੜੇ ਗੀਤ ਪੰਜਾਬੀਆਂ ਨੇ ਹਿੱਟ ਕੀਤੇ। ਅੱਜ ਤੁਹਾਡਾ ਗਲਾ ਥੋੜਾ ਖਰਾਬ ਆ, ਪਰ ਤੁਹਾਡੇ ਤੋਂ ਗੀਤ।
ਹੁਣ ਮੈਂ ਤੁਹਾਨੂੰ ਦੱਸਦਾ ਭਾਜੀ, ਕਈ ਲੋਕ ਭਾਜੀ ਮੈਨੂੰ ਕਹਿ ਦਿੰਦੇ ਆ ਕਿ ਅੱਜ ਤੁਹਾਨੂੰ ਦਿਲ ਦੀ ਗੱਲ ਦੱਸਦਾ ਕਰਨ ਜੀ, ਬਹੁਤ ਨਿਊਜ਼ ਚੈਨਲ ਵਾਲਿਆਂ ਨੇ ਮੈਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਦਿਲਜੀਤ ਦੇ ਨਾਲ, ਅੱਜ ਮੈਂ ਪਹਿਲੀ ਵਾਰੀ ਖੁੱਲ੍ਹ ਕੇ ਬੋਲਿਆ ਦਿਲਜੀਤ ਦੇ ਬਾਰੇ, ਉਹ ਵੀ ਤਦ ਬੋਲਿਆ ਕਿ ਯਾਰ ਜੇ ਅੱਜ ਅਸੀਂ ਪਿੰਡ ਵਾਲੇ ਉਹਦੇ ਨਾਲ ਨਾ ਖੜ੍ਹੇ ਹੋਏ, ਜੇ ਅੱਜ ਅਸੀਂ ਮੂੰਹ ਦੇ ਵਿੱਚ ਘੁੰਗਰੀਆਂ ਪਾ ਕੇ ਬਹਿ ਜਾਈਏ, ਤਾਂ ਉਹਨੂੰ ਉਹਨੂੰ ਫਿਰ ਕੀ ਉਹਦਾ ਦੁੱਖ ਹੋਊਗਾ ਕਿ ਮੇਰਾ ਪੇਂਡੂ ਵੀ ਨਹੀਂ ਬੋਲਿਆ ਮੇਰੇ ਹੱਕ 'ਚ ਕੋਈ।
ਹੂੰ ਜੀ ਹੂੰ ਹੂੰ ਦੁੱਖ ਹੋ ਹੂੰ
ਮੈਂ ਕਹਿੰਦਾ ਅਸੀਂ ਹਿੱਕ ਠੋਕ ਕੇ ਦਿਲਜੀਤ ਦੇ ਨਾਲ ਹੈ। ਅੱਜ ਅਚਾਨਕ ਤੁਹਾਡਾ ਪ੍ਰੋਗਰਾਮ ਬਣਿਆ, ਨਹੀਂ ਤਾਂ ਅਸੀਂ ਪੂਰੀ ਇੱਥੇ ਮੇਲਾ ਲਾ ਦੇਣਾ ਸੀ ਤੁਹਾਡੇ ਆਉਣ ਲਈ। ਅੱਜ ਅਚਾਨਕ ਪ੍ਰੋਗਰਾਮ ਬਣਿਆ ਕਰਕੇ ਇੰਨਾ ਜ਼ਿਆਦਾ ਅਸੀਂ ਬੰਦੇ ਇਕੱਠੇ ਨਹੀਂ ਕਰ ਸਕੇ।
ਹੂੰ
ਤੁਹਾਨੂੰ ਪਤਾ ਲੱਗ ਜਾਣਾ ਸੀ ਕਿ ਸਾਰਾ ਨਗਰ ਦਿਲਜੀਤ ਦੇ ਹੱਕ ਵਿੱਚ ਹੈ।
ਹੂੰ
ਕੁਛ ਲੋਕ ਮੈਨੂੰ ਨਿਊਜ਼ ਚੈਨਲ ਵਾਲੇ ਕਹਿੰਦੇ ਸੀ ਕਿ ਭਾਜੀ ਤੁਸੀਂ ਦਿਲਜੀਤ ਦੇ ਬਾਰੇ ਇਹ ਗੱਲ ਬੋਲ ਦਿਓ ਕਿ ਦਿਲਜੀਤ ਮੈਨੂੰ ਪੁੱਛਦਾ ਨਹੀਂ ਹੈਗਾ, ਅਸੀਂ ਇਕੱਠੇ ਹੁੰਦੇ ਸੀਗੇ, ਫਿਰ ਨੈਗੇਟਿਵ ਤਰੀਕੇ ਦੇ ਨਾਲ ਮਾੜਾ ਜਿਹਾ ਕਹਿੰਦੇ ਇਮੋਸ਼ਨਲ ਹੋ ਜਾਏ।
ਹੂੰ ਹੂੰ
ਮੈਂ ਕਿਹਾ ਕਿਉਂ ਹੋਵਾਂ ਯਾਰ, ਜਦੋਂ ਦਿਲਜੀਤ ਮਿਲਦਾ ਮੈਨੂੰ, ਉਹ ਜੇ ਬੈਠਾ ਹੋਵੇ ਖੜਾ ਹੋ ਕੇ ਮਿਲਦਾ।
ਹੂੰ
ਪੰਜਾਬ ਫਿਲਮ ਦੀ ਸ਼ੂਟਿੰਗ ਚੱਲਦੀ ਸੀ ਨਾ,
ਵੀ ਮਾੜੇ ਜਿਹੇ ਇਮੋਸ਼ਨਲ ਹੋ ਜਾਓ ਭਾਈ, ਤੁਹਾਡੀ ਤੁਹਾਡੀ ਇੰਟਰਵਿਊ ਚੱਲ ਪੂ ਹੈ ਵੀ ਪੰਜਾਬੀ ਕਹਿਣਗੇ ਵੀ ਰਣਵੀਰ ਹੈ ਕੋਈ ਹੈ।
ਤੁਸੀਂ ਕਹਿੰਦੇ ਵਾਇਰਲ ਹੋ ਜਾਣੀ, ਉਸ ਤੋਂ ਬਾਅਦ ਤੁਸੀਂ ਗੀਤ ਕਰਦੇ ਹੋ। ਮੈਂ ਕਿਹਾ ਜੀ ਜਿੱਥੇ ਰੱਬ ਰੱਖੇ ਉੱਥੇ ਰਹਿਣਾ ਪੈਂਦਾ।
ਹਾਂ
ਫਿਰ ਮੈਂ ਕਿਸੇ ਦੀ ਲਾਈਨ ਨੂੰ ਛੋਟਾ ਕਰਕੇ ਆਪਣੀ ਲਾਈਨ ਨਹੀਂ ਵੱਡੀ ਕਰਨੀ।
ਹਾਂ
ਦਿਲਜੀਤ ਦੀ ਆਪਣੀ ਮਿਹਨਤ ਹੈ ਭਾਜੀ।
ਬਿਲਕੁਲ।
ਸਵੇਰ ਨੂੰ ਜਿਹੜਾ ਬੰਦਾ ਉੱਠ ਕੇ ਜਿੰਮ ਜਾਂਦਾ, ਉਸ ਤੋਂ ਬਾਅਦ ਪਰਮਾਤਮਾ ਨਾਲ ਵੀ ਪਿਆਰ ਕਰਦਾ, ਫਿਰ ਆਪਣਾ ਮੈਟਰ ਤਿਆਰ ਕਰਦਾ, ਫਿਰ ਤਰਜ਼ਾਂ ਬਣਾਉਂਦਾ।
ਹੂੰ ਹੂੰ
Naseeb ਜੀ ਨੂੰ ਬੇਨਤੀ ਹੈ ਕਿ ਉੱਥੇ ਖੜ੍ਹ ਜਾਓ, ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਸ਼ੁਰੂ ਕਰ ਦਿਓ Naseeb ਜੀ।
ਹੂੰ ਹੂੰ
ਜੇ ਕਰਦੇ ਹੋ ਤਾਂ ਸੁਖਮਨੀ ਸਾਹਿਬ ਦੇ ਅਰਥ ਸਮਝਣ ਸ਼ੁਰੂ ਕਰ ਦਿਓ, ਤੁਸੀਂ ਦਿਲਜੀਤ ਨਾਲੋਂ ਵੀ ਜ਼ਿਆਦਾ ਕਾਮਯਾਬ ਹੋ ਜਾਣਾ।
ਹੂੰ
ਸੋ ਮੈਂ ਇਦਾਂ ਦਾ ਕੰਮ ਨਹੀਂ ਕੀਤੇ। ਬਹੁਤ ਨੇ ਕਿਹਾ ਕਿ ਤੁਸੀਂ ਇਹੋ ਜਿਹਾ ਬੋਲ ਦੋ, ਤੁਹਾਨੂੰ ਤਰੱਕੀ ਹੋ ਜਾਣੀ ਆ।
ਹੂੰ
ਪੰਜਾਬ ਫਿਲਮ ਦੀ ਸ਼ੂਟਿੰਗ ਚੱਲਦੀ ਸੀਗੀ, ਮੈਂ ਔਰ ਇਹਨਾਂ ਦਾ ਬੇਟਾ ਹੈ ਸਾਬੀ, ਇਹ ਅੰਕਲ ਦਾ ਬੇਟਾ ਸਾਬੀ ਹੈ।
ਹੂੰ ਹੂੰ
ਅਸੀਂ ਕਿਸੇ ਕੰਮ ਵਾਸਤੇ ਮਿਲਣ ਗਏ ਤਾਂ ਉਸ ਵੇਲੇ ਉਹਨਾਂ ਦੇ ਨਾਲ ਕਿਰਨ ਖੇਰ ਜਿਹੜੇ ਫਿਲਮ ਇੰਡਸਟਰੀ ਦੇ ਵਿੱਚ ਨੇ, ਉਹ ਉੱਥੇ ਬੈਠੇ ਸੀਗੇ ਤੇ diljit dosanjh ਲੰਚ ਕਰ ਰਿਹਾ ਸੀਗਾ।
ਹੂੰ ਜੀ। ਹੂੰ
ਬੰਦਾ ਲੰਚ ਛੱਡ ਕੇ ਉੱਠ ਕੇ ਸਾਨੂੰ ਜੱਫੀ ਪਾ ਕੇ ਮਿਲਿਆ ਔਰ ਸਤਿਕਾਰ ਨਾਲ ਮਿਲਿਆ। ਉਸ ਤੋਂ ਬਾਅਦ ਵਿੱਚ ਉਹਨਾਂ ਦਾ ਅਸੀਂ ਫਿਰ ਉਹ ਜਦੋਂ ਲੰਚ ਤੋਂ ਬਾਅਦ ਵਿੱਚ ਮੈਂ, ਮੇਰੇ ਕੋਈ ਦੋਸਤ ਸੀਗੇ, ਉਹਨਾਂ ਨੇ ਫਿਲਮ ਦੇ ਸਿਲਸਿਲੇ 'ਚ ਉਹਨਾਂ ਨੂੰ ਮਿਲਣਾ ਸੀ।
ਹੂੰ
ਉਸ ਤੋਂ ਬਾਅਦ ਵਿੱਚ ਮੈਨੂੰ ਕਹਿੰਦਾ, ਮੇਰਾ ਨਾਮ ਰਾਣਾ ਆ ਛੋਟਾ, ਕਹਿੰਦਾ ਰਾਣੇ ਭਾਜੀ ਆ ਜਾਓ, ਆਪਾਂ ਰੂਮ 'ਚ ਬਹਿੰਦੇ, ਚਾਹ ਪਾਣੀ ਪੀਂਦੇ ਹਾਂ।
ਹੂੰ ਹੂੰ
ਇੱਕ ਤੋਂ ਡੇਢ ਘੰਟਾ, I think ਜ਼ਿਆਦਾ, ਦੋ ਘੰਟੇ ਅਸੀਂ ਕਮਰੇ ਦੇ ਵਿੱਚ ਬੈਠ ਕੇ ਗੱਲਾਂ ਬਾਤਾਂ ਕੀਤੀਆਂ ਤੇ ਪਿੰਡ ਦੀਆਂ ਗੱਲਾਂ ਬਾਤਾਂ ਕੀਤੀਆਂ, ਗੁਰਦੁਆਰਾ ਸਾਹਿਬ ਜਦੋਂ ਇਕੱਠੇ ਹੁੰਦੇ ਸੀ ਉਹ ਗੱਲਾਂ ਬਾਤਾਂ ਕੀਤੀਆਂ।
ਗੱਲਬਾਤ। ਹੂੰ ਹੂੰ
ਤੇ ਉਹਨੂੰ ਕਿਵੇਂ ਕਹਿ ਸਕਦਾ ਭਾਜੀ ਮੈਂ ਮਾੜਾ? ਉਸ ਤੋਂ ਬਾਅਦ ਵਿੱਚ ਇੱਥੇ ਸੀਗਾ ਦੂਸਰਾ ਜਲੰਧਰ ਪ੍ਰੋਗਰਾਮ ਸੀ ਉਹਦਾ ਟੂਰਨਾਮੈਂਟ ਦੇ ਉੱਤੇ।
ਹੂੰ
ਮੈਨੂੰ ਕੁਲਦੀਪ ਭਾਜੀ ਉਸ ਵੇਲੇ ਨਾਲ ਹੁੰਦੇ ਸੀ। ਕੁਲਦੀਪ ਭਾਜੀ ਕਹਿੰਦੇ ਵੀ ਰਾਣੇ ਭਾਜੀ ਤੁਹਾਨੂੰ ਦਿਲਜੀਤ ਭਾਜੀ ਫੋਨ ਕਰਦੇ, ਤੁਸੀਂ ਕਰਿਓ, ਉਹਨਾਂ ਨੂੰ ਚੱਕਿਆ ਨਹੀਂ ਤੁਸੀਂ ਉਹਨਾਂ ਦਾ ਫੋਨ।
ਹੂੰ
ਤੇ ਮੈਂ ਉਹਨੂੰ ਦੁਬਾਰਾ ਲ- ਦਿਲਜੀਤ ਭਾ ਨੂੰ ਫੋਨ ਕੀਤਾ, ਕਹਿੰਦੇ ਭਾਜੀ ਆ ਜਿਓ ਜਲੰਧਰ, ਆਪਾਂ ਮਿਲਦੇ ਹਾਂ।
ਹੂੰ
ਮੇਰੇ ਨਾਲ ਸੀਗਾ ਮੁੰਡਾ, ਉਹਨੂੰ ਬੜਾ ਸ਼ੌਕ ਸੀ ਦਿਲਜੀਤ ਨਾਲ ਫੋਟੋ ਕਰਾਉਣ ਦਾ।
ਹੂੰ
ਮੈਂ ਕਿਹਾ ਫੋਟੋ ਕਰਾਉਣੀ ਆ, ਦਿਲਜੀਤ ਭਾ ਤੁਹਾਡੇ ਨਾਲ ਨੇ।
ਹੂੰ
ਮੈਨੂੰ ਕਹਿੰਦਾ ਭਾਜੀ ਤੁਸੀਂ ਮੈਨੂੰ ਭਾਜੀ ਨਾ ਕਿਹਾ ਕਰੋ, ਕਹਿੰਦਾ ਮੈਂ ਛੋਟਾ ਤੁਹਾਡੇ ਤੋਂ, ਉਹਨੇ ਆਪਣਾ ਛੋਟਾ ਨਾਮ ਲਿਆ, ਮੈਂ ਉਹ ਨਾਮ ਨਹੀਂ ਲੈਣਾ ਚਾਹੁੰਦਾ।
ਅੱਛਾ। ਹੂੰ
ਕਹਿੰਦਾ ਭਾਜੀ ਮੇਰੇ ਲਈ ਤੁਸੀਂ ਉਹ ਹੀ ਹੋ।
ਅੱਛਾ।
ਤੇ ਉਸ ਬੰਦੇ ਲਈ ਕਿਵੇਂ ਮੈਂ ਮਾੜਾ ਕਹਿ ਦੂੰਗਾ?
ਕਿਵੇਂ ਮਾੜਾ ਕਰਾਂਗੇ, ਬਿਲਕੁਲ।
ਸੋ ਇਹ
ਕਿਸਾਨ ਅੰਦੋਲਨ ਘੋਲ ਆਪਾਂ ਇਕੱਠਿਆਂ ਲੜਿਆ, ਉਹ ਚ ਦਿਲਜੀਤ ਨੇ ਸਵਾ ਕਰੋੜ ਰੁਪਇਆ ਭੇਜਿਆ।
ਸਵਾ ਕਰੋੜ ਰੁਪਇਆ ਦਿੱਤਾ।
Naseeb ਸਾਹਿਬ ਨੇ ਕਿੰਨੇ ਕੁ ਭੇਜੇ ਹੋਣਗੇ?
ਇਹ ਹੁਣ Naseeb ਸਾਹਿਬ ਨੂੰ ਪੁੱਛੂ ਜੇ ਉਹਨਾਂ ਦੇ ਨਸੀਬਾਂ 'ਚ ਹੋਊਗਾ। ਦੇਖੋ ਅਸਲ ਵਿੱਚ ਤਾਂ Naseeb ਤਾਂ ਦਿਲਜੀਤ ਦਾ Naseeb ਕਿੰਨਾ ਚੰਗਾ ਨਾ। ਸੋ Naseeb ਸਾਹਿਬ ਨੂੰ ਮੈਂ, ਇਹਨਾਂ ਨੂੰ ਮੈਂ ਜਾਣਦਾ ਹੀ ਨਹੀਂ ਹੈਗਾ ਜੀ, ਕੌ- ਮੈਂ ਮਾਫ ਕਰਨਾ Naseeb ਜੀ, ਮੈਂ ਤੁਹਾਨੂੰ ਜਾਣਦਾ ਨਹੀਂ। ਮੈਂ ਵਾਹਿਗੁਰੂ ਅੱਗੇ ਇਹ ਅਰਦਾਸ ਕਰਦਾ ਕਿ ਵਿਦਆਊਟ ਕੰਟਰੋਵਰਸੀ ਤੋਂ, ਵਿਦਆਊਟ ਕੰਟਰੋਵਰਸੀ ਤੋਂ ਬਾਬਾ ਨਾਨਕ ਤੁਹਾਨੂੰ ਦਿਲਜੀਤ ਨਾਲੋਂ ਵੀ ਜ਼ਿਆਦਾ ਹਿੱਟ ਕਰੇ ਔਰ ਤੁਸੀਂ ਪਰਮਾਤਮਾ ਦੇ ਨਾਲ ਲੱਗੇ ਰਹੋ।
ਕਿ ਤੁਸੀਂ ਇਦਾਂ ਦਾ ਕੰਮ ਕਰੋ।
ਇਹ ਮਾਸਟਰ ਸ਼ਿੰਗਾਰਾ ਸਿੰਘ ਜੀ ਦਾ ਘਰ ਹੈ, ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਔਰ diljit dosanjh ਦੇ ਸਕੇ ਚਾਚਾ ਜੀ।
ਹੂੰ ਜੀ। ਹੂੰ
ਅੱਜ ਪਿੰਡ ਦੇ ਉਹਨਾਂ ਦੀ ਡੈਥ ਹੋ ਗਈ ਉਹਨਾਂ ਦੀ, ਔਰ ਉਹਨਾਂ ਦੇ ਜਾਣ ਦੇ ਨਾਲ ਸਾਨੂੰ ਬਹੁਤ ਵੱਡਾ ਪੂਰੇ ਨਗਰ ਨੂੰ, ਇਹਨਾਂ ਗੱਲਾਂ ਤੇ ਮੈਂ ਇਮੋਸ਼ਨਲ ਹੋਊਂਗਾ ਜਿਹੜੀਆਂ ਬਣਦੀਆਂ ਨੇ, ਕਿ ਸ਼ਿੰਗਾਰਾ ਸਿੰਘ ਦੇ ਜਾਣ ਦੇ ਨਾਲ ਪੂਰੇ ਨਗਰ ਨੂੰ ਬਹੁਤ ਵੱਡਾ ਘਾਟਾ ਹੋਇਆ, ਬਹੁਤ ਵੱਡਾ ਘਾਟਾ ਹੋਇਆ।
ਹੂੰ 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 ਹੂੰ
ਸੋ ਸਾਡੇ ਵੱਡੇ ਵੀਰ ਨੇ ਬਿਰਦੀ ਸਾਹਿਬ, ਤੇ ਬਿਰਦੀ ਸਾਹਿਬ ਇਹ ਹੁਣ ਤੁਹਾਨੂੰ ਅਸੀਂ ਉਸ ਗੁਰਦੁਆਰਾ ਸਾਹਿਬ ਲੈ ਕੇ ਚੱਲਦੇ ਹਾਂ ਜਿਸ ਗੁਰਦੁਆਰਾ ਸਾਹਿਬ diljit dosanjh ਸ਼ਬਦ ਪੜ੍ਹਦਾ ਹੁੰਦਾ ਸੀ।
ਹੂੰ ਹੂੰ ਹੂੰ
ਇਹ ਮਾਸਟਰ ਜੀ ਨੇ, ਇਹ ਸਾਡੇ ਪੀਟੀ ਮਾਸਟਰ ਜੀ ਨੇ।
ਹੂੰ
ਸਾਡਾ ਘਰ ਦੂਰ ਹੈ। ਇਹਨਾਂ ਦਾ ਨਾਮ ਹੈ ਸਾਬੂ ਚਾਚਾ, ਮਾੜਾ ਮਾਰ ਕੈਮਰਾ ਜੀ।
ਹੂੰ ਹਾਂ ਹਾਂ
ਇਹਨਾਂ ਦਾ ਨਾਮ ਹੈ ਸਾਬੂ ਚਾਚਾ। ਇਹਨਾਂ ਦਾ ਘਰ ਉਹ ਸਾਹਮਣੇ diljit dosanjh ਤੋਂ ਦੋ ਘਰ ਛੱਡ ਕੇ ਆ।
ਹੂੰ
ਇਹ ਸ਼ਿੰਦਾ ਭਾਜੀ ਹੈ ਟਮਕਾਂ ਦੇ ਪਰਿਵਾਰ ਦੇ ਵਿੱਚੋਂ, ਇਹਨਾਂ ਦਾ ਘਰ ਵੀ ਨੇੜੇ ਹੀ ਹੈ।
ਹੂੰ
ਇਹ ਪੀਟੀ ਮਾਸਟਰ ਜੀ ਨੇ ਸਕੂਲ ਦੇ ਵਿੱਚ ਰਹਿੰਦੇ, ਇਹਨਾਂ ਦਾ ਵੀ ਘਰ ਇੱਥੇ ਨੇੜੇ ਹੀ ਹੈ।
ਹੂੰ
ਇਹ ਮੁੰਡਾ ਜਾਣਦਾ ਜ਼ਰੂਰ ਹੈ, ਪਰ ਮਿਲਿਆ ਤਾਂ ਨਹੀਂ ਹੋਣਾ ਤੂੰ ਕਦੇ ਦਿਲਜੀਤ ਨੂੰ, ਕਿ ਤੂੰ ਜੰਮੇ ਬਾਅਦ ਚ।
ਇਹਦਾ ਜਨਮ ਬਾਅਦ ਦਾ ਜੀ। ਇਹ ਅੰਕਲ ਨੇ, ਇਹਨਾਂ ਦੇ ਬੇਟੇ ਦਾ ਦੋਸਤ ਹੈ ਉਹ, ਠੀਕ ਹੈ ਜੀ।
ਅੱਛਾ ਜੀ, ਅੱਛਾ,
ਇਹ ਸੁੱਖੀ ਭਾਜੀ ਹੈ, ਇਹਨਾਂ ਦਾ ਘਰ ਉਹ ਸਾਹਮਣੇ ਆ। ਇਹ ਹਰਜੀ ਇਹਨਾਂ ਦੇ ਰਿਸ਼ਤੇਦਾਰ ਵੀ ਆ ਤੇ ਉਹ ਵੀ ਆ ਨਾ। ਸੋ ਪਿੰਡ ਦੇ ਨਾਲ ਜੁੜਿਆ ਹੋਇਆ, ਪਿੱਛੇ ਜੇ ਆ ਕੇ ਗਿਆ ਔਰ ਕੱਲੇ ਕੱਲੇ ਨੂੰ ਪਛਾਣ ਕੇ ਉਹਨੇ ਜੱਫੀਆਂ ਪਾ ਕੇ ਮਿਲ ਕੇ ਗਿਆ।
ਹਾਂ,
ਬਿਲਕੁਲ ਇਹ ਗੱਲਾਂ ਗਲਤ ਨੇ। ਸ਼ੈਤਾਨ ਦੀ ਪੂਜਾ ਕਰਦਾ, ਉਹ ਤਾਂ ਲੋ ਨਿਆਣਿਆਂ ਦੇ ਦਿਲਾਂ ਦੇ ਵਿੱਚ ਵਸਿਆ ਹੋਇਆ ਹੈ।
ਹੂੰ,
ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਇਨਸਾਨ ਹੈ ਉਹ। ਨਹੀਂ ਨਹੀਂ, ਗਲਤ ਗੱਲ ਹੈ, ਅਸੀਂ ਇਸ ਗੱਲ ਨਾਲ ਸਹਿਮਤ ਨਹੀਂ।
ਬਿਲਕੁਲ। ਦੋਸਾਂਝਾਂ ਵਾਲਾ ਨਾਮ ਜਿਹੜਾ ਉੱਤੇ ਛਪਿਆ, ਖਾਸਾ ਜ਼ੋਰ ਲੱਗ ਜੂ ਮਿਟਾਉਣ ਵਾਸਤੇ। ਇਹ ਘਰ ਦਿਲਜੀਤ ਦਾ ਲੱਗਦਾ, Naseeb ਸਾਹਿਬ ਨੂੰ ਪਤਾ ਲੱਗ ਗਿਆ ਹੋਊਗਾ ਕਿ ਨਸ- ਜੋ ਦਿਲਜੀਤ ਹੈ ਸ਼ੈਤਾਨ ਦੀ ਪੂਜਾ ਕਰਦਾ ਜਾਂ ਰੱਬ ਦੀ। ਪਿੰਡ ਵਾਲਿਆਂ ਨੇ ਤਾਂ ਕਲੀਅਰ ਕਰਤਾ, ਬਾਕੀ ਤੁਹਾਨੂੰ ਗੱਲ ਸਮਝ ਲੱਗਦੀ ਕਿ ਨਹੀਂ ਇਹ ਤੁਹਾਡੇ ਤੇ। ਆਪਣੇ ਸਹਿਯੋਗੀ ਰਾਹੁਲ ਸ਼ਰਮਾ ਦੇ ਨਾਲ ਕਰਨ ਸ਼ਰਮਾ, ਮਿੱਟੀ ਦੇ ਲਈ।